ਹੋ ਗਿਆ ਮੇਰਾ।
ਹਾਂ।
ਅੱਛਾ।
ਹਾਂ, ਚੌਥਾ ਜਨਮ ਹੋ ਗਿਆ। ਤਿੰਨ ਫੇਟਾਂ ਵੱਜੀਆਂ ਮੇਰੇ, ਬਹੁਤ ਤਗੜੀਆਂ ਤਗੜੀਆਂ,
ਇਹ ਕਿਵੇਂ?
ਹੂੰ।
ਬਹੁਤ ਜ਼ਬਰਦਸਤੀ ਵੱਜੀਆਂ ਹੈਂ।
ਠੀਕ ਆ।
ਤੇ ਚੌਥਾ ਜਿਹੜਾ ਮਾਰਨ ਵਾਲਾ ਨੇ, ਉਹਨਾਂ ਨੇ ਮਾਰਨ ਵਾਲੇ ਛੱਡਿਆ ਸੀ ਮੈਨੂੰ ਐ ਗੁੱਛੀ ਬਣਾ ਕੇ।
ਹੂੰ।
ਜੀਤਪੁਰ ਪੁਲਿਸਿਆਂ ਨੇ ਮਾਰ ਦੇਣਾ ਤੈਨੂੰ,
ਹੂੰ।
ਹੂੰ।
ਠੀਕ ਹੈ ਨਾ। ਇੱਕ ਪਹਿਲਾ ਜਨਮ ਹੋਇਆ ਸੀ ਮੇਰਾ, ਅੱਜ ਉਹ ਘਲਾੜੇ ਚੱਲਦੇ ਨੇ, ਉਹ ਛੇਠੀਆਂ ਦੇ ਗੰਨੇ ਚੱਕ ਲੈ ਚੋਪਣਾ ਤੇ ਉਹਦਾ ਭੈਣ ਸੀ ਗੰਨੇ ਚੋਪਣਾ ਜਾਓ ਜੋ ਤੁਹਾਨੂੰ ਗੰਨੇ ਲਾਓ ਘਲਾੜੇ ਚ ਲਾਓ। ਐਂ ਇੰਨਾ ਹੱਥ ਵੜ ਗਿਆ ਘਲਾੜੇ 'ਚ, ਮਸਾਂ ਖਿੱਚਿਆ ਸੀ ਕੁੜੀ ਆ ਬਾ
ਚੱਕ। ਹਾਂ।
ਹੂੰ।
ਹੈਂ।
ਅੱਛਾ, ਦੂਜਾ ਹੋ ਗਿਆ।
ਮੁੜ ਕੇ ਭਜਾਤਾ ਮੈਨੂੰ ਤਾਂ ਕੰਜਰ ਦਾ ਬੱਚਾ ਤੇ ਕਹਿੰਦਾ ਭਾਜਾ।
ਹੂੰ।
ਹੂੰ। ਤੀਜਾ ਜਨਮ, ਤੀਜਾ ਜਨਮ।
ਉਦੋਂ ਇਹ ਜਿਹੇ ਕੰਮ ਚੱਲਦੇ ਹੁੰਦੇ ਸੀ। ਤੇ
ਤੀਜਾ ਕੋਠੇ ਤੋਂ ਡਿੱਗ ਪਿਆ।
ਫਿਰ ਉਦੋਂ ਬਾਅਦ ਦੇ ਵਿੱਚ ਇਧਰ ਜਦੋਂ ਮਾਰਨ ਵਾਲੇ ਪਏ ਮੈਨੂੰ ਮਗਰ, ਮਾਰ ਦੇਣਾ ਤੈਨੂੰ, ਘਰੇ ਸੁਨੇਹਾ ਦੇ ਕੇ।
ਹੂੰ।
ਹੂੰ।
ਚੌਥਾ ਨਹਿਰ 'ਚ ਮੋਟਰਸਾਈਕਲ ਡਿੱਗਿਆ, ਪਲਟੀ ਵੱਜ ਗਈ, ਸਿੱਧੀ ਹੋ ਗਈ ਹੈਂ।
ਅੱਛਾ, ਚਾਰ ਜਨਮ ਹੋਏ ਆ।
ਤੇ ਤੀਜਾ ਚੌਥਾ ਜਨਮ ਇੱਥੇ ਇੱਕ ਇੱਥੇ ਮੋੜ ਤੇ ਗੁਰਦੁਆਰੇ ਡਿੱਗਿਆ ਸੀਗਾ, ਗੇੜਾ ਖਾ ਕੇ ਫੜਕ ਤੇ ਵੱਜਿਆ।
ਅੱਛਾ।
ਡਿੱਗਿਆ ਤਾਂ ਬੜੇ ਵਾਰੀ ਆ, ਸਾਈਕਲ ਤੇ ਘੋਕੇ ਪੁੱਠਾ ਹੋ ਕੇ ਵੱਜਿਆ।
ਤੇ ਨਹੀਂ ਡਿੱਗਿਆ ਮੌਤ ਹੋ ਜਾਂਦੀ ਹੈ ਮਿੰਟ ਵਿੱਚ। ਬੁਲਬੁਲਾ ਬਣਾਈ ਫਿਰਦਾ ਵੀ ਵੀ ਮੈਂ ਫਟਿਆ ਨਹੀਂ।
ਵੀ ਨਹੀਂ ਬਹੁਤ ਆਪਾਂ ਕੋਈ ਮ- ਤੂੰ ਗੁਰਦੁਆਰੇ ਗਏ, ਗੱਲ ਜਿਹੜੀ ਦੱਸਦੇ ਮੈਂ ਝੂਠ ਨਹੀਂ ਮਾਰਿਆ, ਡਿੱਗਿਆ ਜਿੰਨੇ ਵਾਰੀ ਹੈਗਾ, ਠੀਕ ਹੈ ਕਿ ਨਹੀਂ?
ਹੂੰ। ਇਹ ਤਾਂ ਹੈ, ਸਹੀ ਗੱਲ।
ਹਾਂ, ਇਹ ਨਹੀਂ ਮੈਂ ਇੱਥੇ ਮੈਂ ਡਿੱਗਾ ਤੇ ਆ ਤੂੰ ਮੂਵੀ ਬਣਾਉਣਾ ਤੇ ਮੈਂ ਆਖਦਾ ਮੈਂ ਵੀ ਚੱਲ ਇਹਨਾਂ ਮੇਰੀ ਮੂਵੀ ਬਣ ਗਈ, ਮੂਵੀ ਨਹੀਂ ਬਣਦੀ ਗੀ।
ਨਹੀਂ। ਹੁਣ ਕੱਲ ਮੈਂ ਪਰਸੋਂ ਚੌਥੇ ਡਿੱਗ ਪਿਆ, ਸੱਟਾਂ ਵੱਜੀਆਂ।
ਹੂੰ।
ਹਾਂ ਵੇਖ, ਹਾਂ ਵੇਖ, ਗੁੱਟ ਭਰਾਈ ਫਰਾਈ ਕਰਕੇ ਵੇਖ ਲਾ।
ਹੈਂ।
ਅੱਛਾ।
ਤੇ ਇਹ ਹੁਣ ਆਇਆ ਬੰਦਾ ਮਾਂ ਨੂੰ ਡਿੱਗ ਹੀ ਪੈਂਦਾ ਤੇ ਮੌਤ ਹੋ ਜਾਂਦੀ ਆ।
ਤੇ ਐ ਡੇਗੀ ਮੈਂ ਸਾਈਕਲ ਤੇ ਤੂੰ ਡੇ ਤੇ ਮੈਂ ਆਖਣਾ
ਹਾਂ, ਡਿੱਗਿਆ ਮੌਤ ਥੋੜਾ ਹੁੰਦੀ।
ਇਹ ਬਾ ਨਹੀਂ ਬਣਾ ਲੈਂਦਾ ਵੀ ਮੇਰੀ ਮੌਤ ਆ ਗਈ।
ਨਹੀਂ ਮੌਤ
ਹਾਂ।
ਨਹੀਂ, ਮੇਰੀ ਮੌਤ ਨਹੀਂ, ਮੈਂ ਤਾਂ ਡਿੱਗੇ ਦੀ ਗੱਲ ਕਰਦਾ, ਮੈਂ ਮੌਤ ਦੀ ਨਹੀਂ।
ਚਾਰ ਵਾਰੀ ਜਨਮ ਹੋ ਗਿਆ ਇਹਦਾ, ਹੁਣ ਛੇ ਵਾਰੀ ਹੋਰ ਹੋਣਾ।
ਚਾਰ ਚਾਰ ਵਾਰੀ ਬਚਿਆ ਤਾਂ ਦਾ ਹਨਾ।
ਹਾਂ ਹਾਂ।
ਠੀਕ ਹੈ।
ਨਹੀਂ ਨਹੀਂ, ਹਲੇ ਹਲੇ ਛੇ ਵਾਰੀ ਹੋਰ ਹੋਣਾ ਇਹਦੇ ਨਾਲ।
ਐ ਨਾ
ਛੇ ਵਾਰੀ ਹੋਰ ਹੈਂ।
ਹਾਂ।
ਠੀਕ।
ਇੱਕ ਰਾਓ ਗੱਗੀ ਕੇ ਬਾਹਰ ਸਾਈਕਲ ਤੇ ਚੜ੍ਹਨ ਲੱਗਾ, ਚੈਨ ਲੈ ਗਈ ਪਿੱਛੋਂ ਕੁੜੀ ਵਾ, ਚੈਨ ਲੈ ਗਈ, ਜੋਰ ਬੱਚਾ ਕੋਕੇ ਥੋੜ ਦੇਣਾ ਸੜਕ ਤੇ ਇੱਥੇ ਕੁੜੀ ਵਾ, ਹੁਣ ਤੂੰ ਡਿਊ ਦੁਖਦੀ ਹੋ
ਹੂੰ।
ਹੁਣ ਤਾਂ ਬਹੁਤ ਕੁਝ ਦੁਖਦਾ, ਕਿਉਂ ਸੱਟਾਂ ਫੇਟਾਂ ਬਹੁਤ ਵੱਜ ਗਈਆਂ।
ਦੁਖਦਾ ਕੀ ਸੱਚ। ਉਹ ਨਾਂਦੀ ਕੇ ਬਹੁਤ ਪੁਰਾਣਾ ਸੀ ਲੱਗਾ, ਮੈਂ ਸਰੀ ਲੱਗਾ, ਉੱਠ ਤੋਂ ਡਿੱਗਿਆ ਕੁੜੀ ਦਾ, ਹਿਸਾਬ ਲਾ ਲਓ ਕਿੰਨੀ ਵਾਰ ਉੱਠ ਦੀ ਚੜਾਈ ਵੇ।
ਹਾਂ ਹਾਂ।
ਅੱਛਾ, ਉੱਠ ਤੋਂ।
ਉੱਥੋਂ ਬੰਦੇ ਦੀ ਮੌਤ ਦਾ ਖਤਰਾ ਹੀ ਆ।
ਹੂੰ।
ਠੀਕ ਹੈ।
ਉਦੋਂ ਉਦੋਂ ਦੀ ਲੱਤ ਵਿੰਗੀ ਹੋਈ ਆ।
ਆਹ ਜਿਹੜਾ ਅੱਛਾ ਛਿੰਦਰ ਦਾ ਮੁੰਡਾ ਨਹੀਂ, ਛਿੰਦਰ ਦਾ ਮੁੰਡਾ ਹਜੇ ਬਾਂਹ ਟੁੱਟੀ, ਬਾਂਹ ਨੂੰ ਪੁੱਛ ਲਈ, ਉਸਨੇ ਪੁੱਛ ਲਈ ਵੀ ਕਿਵੇਂ ਡਿੱਗੇ ਸੀ ਅਸੀਂ।
ਹੂੰ।
ਮੈਂ ਇਹ ਡਿੱਗੇ ਤਾਂ ਬੜੀ ਪਤਾ ਨਹੀਂ ਹਜੇ ਕਦੋਂ ਜਾਣਾ।
ਚੱਲ ਤੂੰ ਐਂ ਕਰ ਤਿਆਰ, ਹਾਂ, ਤਿਆਰੀ ਤੁਰੀ ਕਰ ਲਾ ਤੇ ਆ ਜਾ।
ਮੈਂ ਕੰਮ ਕਰਿਆ ਮੈਂ ਫਿਰ ਹੈ, ਮੈਂ ਕੰਮ ਕਰਨਾ ਫਿਰ ਜਾ ਉਹ ਨਿਬੇੜਨਾ ਵਾ।
ਠੀਕ ਆ।
ਕਰਤੀ ਛੁੱਟੀ ਮੈਂ ਤਾਂ ਯਾਰ, ਤੇ ਉਹ ਮੁੜ ਕੇ ਬੁੜੀਆਂ ਲੜਦੀਆਂ।
ਛੁੱਟੀ ਨਾ ਤੂੰ ਕਰਨੀ ਆ, ਤੂੰ ਨਾ ਆਈ ਬਾ ਤੁਰਿਆ ਫਿਰੇਂਗਾ ਯਾਬਦਾ ਸਾਰਾ ਦਿਨ।
ਕੱਲ ਮੈਂ ਜਾ ਵੜਿਆ ਮੇਰੇ ਕੋਲ, ਉਹ ਨਹੀਂ ਮੈਂ ਤਾਂ ਛੁੱਟੀ ਕਰਕੇ ਕੱਲ ਫਿਰ ਬੜਾ ਮਿਹਨਤ ਕਰਦਾ ਬੁੜੀਆਂ ਦੀ ਸ਼ਾਮ ਨੂੰ ਉਹ ਭਾਵੇਂ ਨੂੰ ਆਉਂਦਾ ਹੁਣ ਸਾਲ ਸਾਲ ਤੁਰਿਆ ਫਿਰਦਾ ਹੁਣ ਆਉਂਦਾ ਛੋ ਮੈਂ ਨਹੀਂ ਜਾਣਾ ਹੈਗਾ ਹੁਣ ਖਾਣ ਪੀਣ ਨੂੰ ਮੈਂ ਦਿੰਦਾ ਖਾਣ ਪੀਣ ਨੂੰ। ਤੇ ਮੈਂ ਕਿਹਾ ਚੱਲ ਕਰਾਂ,
ਨਾ ਖਾਣ ਪੀਣ ਪਿੱਛੇ ਤੁਰਿਆ ਫਿਰਿਆ ਕਰ ਚੰਗਾ। ਨਾਤਾ ਨਹੀਂ ਨਾ ਆ ਨਹੀਂ ਅੱਜ ਤੂੰ ਨਾਤਾ ਨੀ ਗਾ, ਨਾ ਕੰਘਾ ਵਾਹਿਆ
ਉਹ ਜਾਣਾ ਪੈਂਦਾ ਯਾਰ ਕਿਤੇ, ਰੋਟੀ ਪਾਣੀ ਤਾਂ ਬਣਾਉਣਾ ਹੀ ਪੈਂਦਾ।
ਹੁਣ ਇਹ ਬੰਦਿਆਂ ਦੀ ਮੂਵੀ ਬਣਾ ਕੇ
ਨਹੀਂ ਨਹੀਂ।
ਅੱਜ ਤਾਂ ਕੁਛ ਵੀ ਨਹੀਂ ਕੀਤਾ ਹੈਗਾ।
ਹਾਂ।
ਓਏ ਅੱਜ ਤਾਂ ਵੈਸੇ ਹੀ ਆ ਗਿਆ ਤੇ ਮੈਂ
ਤੇ ਖੰਭਾਂ ਵਾਲੀ ਮੂਵੀ ਬਣੂਗੀ। ਨਹੀਂ।
ਅੱਛਾ, ਬਿਨਾਂ ਨਹਾਤੇ ਗੁਰਦੁਆਰੇ ਆ ਗਏ।
ਹਾਂ ਆ ਮੱਚ
ਹਾਂ।
ਨਹਾਉਣਾ ਤਾਂ ਮੈਂ ਨੱਚੀ ਨਹੀਂ, ਬਾਬੇ
ਬਾਬਾ ਫਿਰ ਉਹਦਾ ਨਾਮ।
ਹੂੰ।
ਨੂੰ ਆਖਿਆ ਵੀ ਸਲਾਮ ਹੀ ਆ ਮੇਰੀ ਤਾਂ ਕਿਤੇ
ਹੂੰ।
ਸਲਾਮ ਨਾਲ ਤੇਰੀ ਮੰਨਦਾ ਹੀ ਆ।
ਨਵਾਇਆ ਤੇਰੇ ਕਰਮਾਂ ਨੇ ਨਵਾਇਆ ਜਾਣਾ।
ਸਹੀ ਗੱਲ ਹੈ।
ਹਾਂ।
ਅੱਜ ਤਾਂ ਮੈਂ ਤੈਨੂੰ ਆਵਾਂਗੇ।
ਹਾਂ।
ਵਾਹਿਗੁਰੂ ਬਾਬਾ ਰਾਮ।
ਬਹੁਤ ਵਧੀਆ ਕਿਰਪਾ। ਜਾਂਦੇ ਨੇ ਫੇਰ ਖਿੱਚ ਲਈ।
ਉਹ ਤਾਂ ਜਾਂਦਾ ਰਿਹਾ।
ਤਾਂ ਬਹੁਤ ਆ।
ਤੂੰ ਸੁਣਾ ਗੱਲ।
ਝੂਠ ਬਹੁਤ ਮਾਰਦਾ ਯਾਰ, ਮੌਤ ਹੋ ਗਈ, ਚਾਰ ਵਾਰੀ ਹੋ ਗਈ ਮੌਤ।
ਚਾਰ ਵਾਰੀ ਹੋ ਗਈ ਸੀ।
ਹਾਂ, ਐ ਡਿੱਗਦੇ ਮਰਦੇ ਆ।
ਹਾਂ, ਡਿੱਗ ਕੇ ਮਰਦੇ ਥੋੜਾ ਚਾਂਸ ਚਲੋ ਬਣ ਜਾਂਦਾ।
ਨਹੀਂ ਨਹੀਂ, ਐਵੇਂ ਮਰੀ ਜਾਂਦੇ, ਝੂਠ ਅਪਰਾਧ ਬਹੁਤ ਮਾਰਦਾ।
ਹਾਂ, ਬਹੁਤ ਜ਼ਿਆਦਾ। ਹੂੰ, ਹੋਰ ਠੀਕ ਆ?
ਠੀਕ ਆ, ਵਧੀਆ, ਬਸ ਚੜ੍ਹਦੀ ਕਲਾ।
ਹਾਂ ਹਾਂ।
ਬਹੁਤ ਆ। ਉਹ ਝੂਠ ਅਪਰਾਧ ਆਉਂਦੇ ਨੇ ਉਹਨੇ।
ਹਾਂ, ਸਹੀ ਗੱਲ।